ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਚਿੜੀਆਂ ਦੀ ਚੀਂ ਚੀਂ ਤੁਹਾਨੂੰ ਸੁਣਦੀ ਹੋਊ ਵੀਡੀਓ 'ਚ। ਸਵੇਰ ਵੇਲੇ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਘੁੱਗੀਆਂ, ਚਿੜੀਆਂ ਬੋਲਦੀਆਂ। ਹਵਾ ਜਿਹੜੀ ਹੈ ਬਹੁਤ ਚੱਲਦੀ ਹੈ। ਅੱਜ ਹੈਗੀ ਹੈ ਜੀ ਚਾਰ ਮਾਰਚ, ਚਾਰ ਮਾਰਚ ਦਾ ਵਿਊ ਹੈ ਸਵੇਰ ਦਾ। ਸਾਢੇ ਛੇ ਵਜੇ, ਛੇ ਛੇ ਪੱਚੀ ਹੋ ਗਏ, ਸਾਢੇ ਛੇ ਵਜੇ ਹੋਏ ਨਹੀਂ। ਧਾਰਾਂ ਆਪਾਂ ਕੱਢ ਲਈਆਂ ਨੇ, ਗੋਹਾ ਆਪਾਂ ਸਿੱਟ ਦਿੱਤਾ ਗਾ। ਪੱਲੀਆਂ ਹਜੇ ਨਹੀਂ ਟੰਗੀਆਂ, ਹਵਾ ਨਾਲ ਉੱਡਦੀ ਸੀ, ਮੈਂ ਉਰਲੇ ਪਾਸੋਂ ਮਾੜੀ ਜਿਹੀ ਟੰਗ ਦਿੱਤੀ ਹੈ। ਹਵਾ ਬਹੁਤ ਹਨੇਰੀ ਚੱਲਦੀ ਹੈਗੀ, ਜਿਵੇਂ ਇੰਨੀ ਹਨੇਰੀ ਵੀ ਨੂੰ ਹਵਾ ਤੋਂ ਜ਼ਿਆਦਾ ਚੱਲਦੀ ਹੈ। ਦੇਖੋ ਤੁਹਾਨੂੰ ਦਰਖਤ ਹਲਦੇ ਦੀਂਹਦੇ ਹੋਣਗੇ, ਹਨੇਰਾ ਗਾ, ਪਰ ਚਿੜੀਆਂ ਦੀ ਚੀਂ ਚੀਂ, ਘੁੱਗੀਆਂ ਦੀ ਘੂੰ ਘੂੰ। ਤੇ ਇੱਧਰ ਆਪਾਂ ਦੁੱਧ ਬਾਹਰ ਰਿੜਕ ਲਿਆ, ਮਲਾਈ ਰਿੜਕ ਲਈ ਹੈ। ਤੇ ਇੱਧਰ ਆਪਣੀ ਮੱਖਣੀ ਬਣ ਰਹੀ ਹੈਗੀ, ਘਿਓ ਜਾਣੀ ਕਿ। ਉਧਰ ਮੇਰਾ ਦੁੱਧ ਧਰਿਆ ਹੋਇਆ ਹੈਗਾ ਤੇ ਅਖੰਡ ਪਾਠ ਵਾਲਿਆਂ ਨੇ ਦੁੱਧ ਪਾ ਦਿੱਤਾ ਆਪਾਂ ਡੋਲੂ 'ਚ। ਤੇ ਗੁਰਦੁਆਰੇ ਅਰਦਾਸ ਬਾਬਾ ਜੀ ਲੱਗ ਗਏ ਕਰਨ, ਅਖੰਡ ਪਾਠ ਵਾਲਿਆਂ ਦੇ ਕੀਰਤਨ ਹੋਈ ਜਾਂਦਾ। ਆ ਸਾਰੀ ਬਾਹਰ ਲੱਗੀ ਪਈ ਹੈਗੀ। ਇਹ ਆਪਣਾ ਬਣ ਰਿਹਾ ਘਿਓ ਮੱਖਣੀ ਦਾ। ਪਹਿਲਾਂ ਦੁੱਧ ਉਬਾਲਿਆ, ਫਿਰ ਮਲਾਈ ਲਾਹੀ, ਚਾਰ ਪੰਜ ਛੇ ਦਿਨ ਇਕੱਠੀ ਕੀਤੀ, ਫਿਰ ਰਿੜਕੀ, ਹੁਣ ਘਿਓ ਬਣੂ। ਫਿਰ ਹਜੇ ਇੱਥੇ ਅੱਧਾ ਘੰਟਾ ਮੈਨੂੰ ਖੜਨਾ ਪਊ ਘਿਓ ਕੋਲੇ, ਅੱਧਾ ਘੰਟਾ ਖੜਨਾ ਪਵੇ, ਵੀਹ ਵੀਹ ਮਿੰਟ ਖੜਨਾ ਪੈਣਗੇ, ਵੀਹ ਮਿੰਟ ਅੱਧਾ ਘੰਟਾ ਲੱਗਦਾ ਘਿਓ ਬਣਨ ਤੇ। ਕਦੇ ਕਦੇ ਪੌਣਾ ਘੰਟਾ ਵੀ ਲੱਗ ਜਾਂਦਾ ਜਿੱਦੇ ਵੱਧ ਮਲਾਈ ਹੋਵੇ। ਤੇ ਜਿੱਦੇ ਤਾਂ ਸਮਾਰ ਕੇ ਦੱਬ ਕੇ ਜੇ ਲੱਸੀ ਸਮਾਰ ਹੀ ਨਿਕਲ ਜੇ, ਉਹਦੇ ਤਾਂ ਛੇਤੀ ਬਣ ਜਾਂਦਾ। ਜਿੱਦੇ ਬਾਕ ਜਿੱਦੇ ਲੱਸੀ ਥੋੜ੍ਹੀ ਵੱਧ ਰਹੀ ਹੈ, ਥੋੜ੍ਹਾ ਜਿਹਾ ਪੰਜ ਮਿੰਟ ਵੱਧ ਲੱਗ ਜਾਂਦੇ ਨੇ, ਇੰਨਾ ਹੀ ਹੈਗਾ ਬਸ। ਤੇ ਭੈਣਾਂ ਕਹਿ ਦਿੰਦੀਆਂ ਨੇ ਤੁਸੀਂ ਦੂਜਾ ਤਰੀਕੇ ਨਾਲ ਘਿਓ ਕਿਉਂ ਨਹੀਂ ਬਣਾਉਂਦੇ? ਮੈਨੂੰ ਇਹ ਤਰੀਕਾ ਸੌਖਾ ਲੱਗਦਾ। ਉਹ ਤਾਂ ਭਾਂਡੇ ਜਿਹੇ ਬਾਹਲੇ ਹੋਈ ਜਾਂਦੇ ਨੇ, ਉਹ 'ਚੋਂ ਕੱਢ ਲੈ, ਉਹ 'ਚੋਂ ਕੱਢ ਲੈ, ਹੈ ਨਾ। ਪਹਿਲਾਂ ਮਲ ਮੱਖਣੀ ਤੱਤੀ ਕਰਕੇ ਉਹ 'ਚ ਐਂ ਰੱਖਣੀ ਪੈਂਦੀ ਹੈ, ਫਰਿੱਜ 'ਚ ਜਮਾਉਣੀ ਪੈਂਦੀ ਹੈ। ਫਿਰ ਉਹਦੇ ਉੱਤੋਂ ਚੱਕ ਕੇ ਬਰਫੀ ਜੀ ਫਿਰ ਦੂਜੇ ਭਾਂਡੇ 'ਚ ਤੱਤੀ ਕਰਕੇ ਫਿਰ ਉਹ ਕਰਨਾ ਪੈਂਦਾ। ਬਸ ਇਹ ਮੈਂ ਅੱਧੇ ਪੌਣੇ ਘੰਟੇ 'ਚ ਸਾਰਾ ਕੰਮ ਨਿਬੇੜ ਦੂੰਗੀ। ਮੈਨੂੰ ਇਸ ਤਰ੍ਹਾਂ ਸੌਖਾ ਲੱਗਦਾ ਕਰਨਾ। ਤੇ ਜੇ ਤੁਸੀਂ ਇਸ ਤਰੀਕੇ ਨਾਲ ਕਰੋਗੇ ਨਾ, ਮੇਰੇ ਵਾਲੇ ਤਰੀਕੇ ਨਾਲ, ਤਾਂ ਤੁਸੀਂ ਵੀ ਫਿਰ ਉਹ ਹੋਰ ਤਰੀਕਾ ਨਹੀਂ ਵਰਤਣਾ ਹੈਗਾ। ਬਹੁਤ ਸਾਰੀਆਂ ਭੈਣਾਂ ਵਰਤਦੀਆਂ ਨੇ ਇਸੇ ਇਹੀ ਤਰੀਕਾ। ਜਿਹੜੀਆਂ ਭੈਣਾਂ ਇਹ ਤਰੀਕਾ ਵਰਤਦੀਆਂ ਨੇ, ਤੁਸੀਂ ਦੱਸਿਓ ਵੀ ਮੇਰੇ ਵਾਲਾ ਤਰੀਕਾ ਕਿਹੜੀ ਕਿਹੜੀ ਭੈਣ ਵਰਤਦੀ ਹੈ। ਤੇ ਘਿਓ ਸੁੱਖ ਨਾਲ ਵਾਧੂ ਪਿਆ ਗਾ, ਫਰਿੱਜ 'ਚ ਨਹੀਂ ਟਿਕਦਾ ਹੈਗਾ। ਹੁਣ ਨੇ ਅਸੀਂ ਦੂਜਾ ਘਿਓ ਜਮੀ ਨਹੀਂ ਲਿਆਉਂਦੇ ਹੈਗੇ, ਵਰਤਦੇ ਹੈਗੇ, ਸਾਰੇ ਦੇਸੀ ਹੀ ਵਰਤਦੇ ਆਂਗੇ। ਵਾਹਿਗੁਰੂ ਤੰਦਰੁਸਤੀ ਰੱਖੇ ਖਾਣ ਪਹਿਨਣ ਵਾਲਿਆਂ ਨੂੰ, ਬੱਚਿਆਂ ਨੂੰ, ਹਨਾ। ਬੱਚਿਆਂ ਦੇ ਮਾਰੇ ਆਪਾਂ ਸਾਰਾ ਦਿਨ ਭੱਜੇ ਫਿਰਦੇ ਆ। ਦੇਖੋ ਜੀ, ਇਸ ਤਰ੍ਹਾਂ ਦਾ ਵਿਊ ਹੈਗਾ ਸਵੇਰ ਦਾ। ਲੋ ਜੀ, ਇਹ ਟਾਈਮ ਹੈ ਨੌ ਵੱਜਣ ਵਾਲੇ ਨੇ। ਬੀਬੀ ਤੇ ਸਰਦਾਰ ਜੀ ਜਾਂਦੇ ਨੇ ਭੋਗ ਤੇ, ਕਿਉਂਕਿ ਦੋ ਜਣਿਆਂ ਨੂੰ ਤਾਂ ਹਰ ਰੋਜ਼ ਹੀ ਜਾਣਾ ਹੁੰਦਾ ਹੈਗਾ, ਸਹਿਜ ਪਾਠ ਦਾ ਭੋਗ, ਕਦੇ ਅਖੰਡ ਪਾਠ ਦਾ ਭੋਗ, ਹਨਾ। ਸਿਆਲੋ ਸਿਆਲ ਵਿਆਹ ਸੀ, ਹੁਣ ਅਖੰਡ ਪਾਠ ਸਾਹਿਬ ਜੀ ਤੇ ਸਹਿਜ ਪਾਠ ਜੀ ਤੇ ਭੋਗ। ਇਹ ਜਾਂਦੇ ਨੇ ਮਾਂ ਪੁੱਤ ਭੋਗ ਤੇ, ਅਸੀਂ ਤਿੰਨੇ ਮਾਵਾਂ ਧੀਆਂ ਘਰੇ ਆ। ਬਾਕੀ ਭੈਣਾਂ ਕਹਿ ਦਿੰਦੀਆਂ ਤੁਸੀਂ ਦੀਦੀ ਥੋੜੀ ਜਿਹੀ ਸਬਜ਼ੀ ਨਾਲ ਕਿਵੇਂ ਸਾਰ ਲੈਣੇ ਹੋ? ਅੱਧਾ ਪਰਿਵਾਰ ਤਾਂ ਸਾਡੇ ਬਾਹਰ ਰੋਟੀ ਖਾਂਦਾ ਹਰ ਰੋਜ਼। ਰਾਤ ਅਸੀਂ ਸਬਜ਼ੀ ਬਣਾਈ ਸੀ, ਇੰਨੀ ਪਈ ਹੈ ਹਜੇ ਦੇਖੋ। ਅਸੀਂ ਹੁਣ ਤਿੰਨੇ ਮਾਵਾਂ ਧੀਆਂ ਹੀ ਆਂਗੇ, ਡਾਲੀ ਵਾਲਾ ਬਾਬਾ ਆ ਜਾਊਗਾ ਤਾਂ ਕਰਕੇ ਹੁਣ ਸਾਨੂੰ ਸਿਆਲੋ ਸਿਆਲ ਲੈ ਗਿਆ ਤੇ ਲੈ ਗਿਆ ਬਾਬਾ। ਤੇ ਸਿਆਲੋ ਸਿਆਲ ਸਾਡੀ ਸਬਜ਼ੀ ਥੋੜੀ ਵੀ ਲੱਗਦੀ ਹੈ, ਗਰਮੀ 'ਚ ਸਾਨੂੰ ਵਾਧੂ ਹੋ ਜਾਂਦਾ, ਕਿਉਂਕਿ ਸਵੇਰ ਵੇਲੇ ਤਾਂ ਦਹੀਂ ਹੋ ਜਾਂਦੀ ਹੈ, ਲੱਸੀ ਹੋ ਜਾਂਦੀ ਹੈ ਤੇ ਸਬਜ਼ੀ ਹੋ ਜਾਂਦੀ ਹੈ। ਇੰਨੀ ਕਿੰਨੀ ਕੁ ਖਾਧੀ ਜਾਂਦੀ ਹੈ ਹਨਾ ਸਬਜ਼ੀ। ਉਹ ਅਸੀਂ ਸਾਰੇ ਖੁੱਲੀ ਖਾਂਦੇ ਹਾਂ ਸਬਜ਼ੀ, ਐ ਨਹੀਂ ਜਦੋਂ ਫਿਰ ਹੁਣ ਅੱਧਾ ਪਰਿਵਾਰ ਤਾਂ ਬਾਹਰ ਹੀ ਵਗ ਜਾਂਦਾ ਹੈਗਾ ਹਨਾ, ਅਖੰਡ ਪਾਠ ਦੇ ਭੋਗ ਤੇ, ਕਦੇ ਸਹਿਜ ਪਾਠ ਦੇ ਭੋਗ ਤੇ, ਐ ਹੋ ਜਾਂਦਾ। ਹਰ ਰੋਜ਼ ਦਾ ਹੀ ਆ ਸਾਡਾ ਕੰਮ ਆਉਣ ਜਾਣ ਦਾ। ਤੁਸੀਂ ਦੇਖਦੇ ਹੋ ਸਾਰਾ ਸਿਆਲ ਹੋ ਗਿਆ ਦੇਖਦਿਆਂ ਨੂੰ। ਤੇ ਹਾਂ, ਬੀਬੀ ਬਾਗੀ ਕਿ ਗਈ ਨਹੀਂ ਹਜੇ, ਸਰਦਾਰ ਜੀ ਤਿਆਰ ਹੋਏ ਪਏ ਨੇ, ਭੈਣਾ
ਆਏ ਨਹੀਂ।
ਬੈਠੇ ਨੇ। ਤੇ ਭੈਣਾਂ ਕਹਿੰਦੇ ਸਬਜ਼ੀ ਥੋੜੀ ਨਾਲ ਤੁਸੀਂ ਕਿਵੇਂ ਸਾਰ ਲੈਂਦੇ ਹੋ? ਮੈਂ ਕਿਹਾ ਸਾਡੇ ਸਬਜ਼ੀ ਆਪਣੇ ਹੈਗੀ ਆ ਮੇਥਿਆਂ ਦੀ ਭਾਜੀ।
ਸਬਜ਼ੀ ਕਾਹਦੀ ਆਪਣੇ? ਉਹ ਹੀ ਕਰੀ ਜਾਂਦੇ ਉਹ ਰੋਜ਼ ਹੀ ਸਬਜ਼ੀ ਨੂੰ ਕਿਵੇਂ?
ਆਹ ਦੇਖ ਲਓ, ਇਹ ਬਾਹਰ ਰੋਟੀ, ਇਹ ਘਰੇ ਦਾ ਅੱਠ ਨਹੀਂ ਖਾਂਦੇ ਨੇ ਰੋਟੀ। ਕਿਆ ਹੁਣ ਦਸ ਵਜੇ ਇੱਥੇ ਲੰਗਰ ਖਾਏ ਆਉਣਗੇ, ਫਿਰ ਦੁਪਹਿਰੇ ਭੁੱਖ ਨਹੀਂ ਲੱਗਦੀ ਹੈਗੀ। ਹੋ ਅਸੀਂ ਤੁਹਾਨੂੰ ਮੈਂ ਕੈਮਰਾ ਚੇਂਜ ਕਰਕੇ ਦਿਖਾਉਣੇ ਆ। ਅੱਜ ਅਸੀਂ ਪਿਲਾਈ ਹੈ ਮੇਰੇ ਦਿਓਰ ਦਰਾਣੀ ਵਿੱਚ ਚਾਹ, ਕਿਉਂਕਿ ਸਾਡੇ ਪ੍ਰੋਗਰਾਮ ਬਹੁਤ ਜ਼ਿਆਦਾ ਸੀ, ਸਾਨੂੰ ਟਾਈਮ ਨਹੀਂ ਲੱਗਿਆ ਥੋੜਾ ਜਿਹਾ, ਚਾਹ ਤਾਂ ਹੋ ਗਈ ਲੇਟ ਗਈ ਕੁਛ, ਇਹ ਵੀ ਬਿਜੀ ਸੀ, ਅਸੀਂ ਵੀ ਬਿਜੀ ਸੀ ਪ੍ਰੋਗਰਾਮਾਂ 'ਚ। ਤੁਹਾਨੂੰ ਮਿਲਾਉਣੇ ਆ ਮੇਰੇ ਦਿਓਰ ਦਰਾਣੀ ਨੂੰ। ਤੁਸੀਂ ਇਹਨਾਂ ਦੇ ਵਿਆਹ ਦੇ ਵਲੌਗ ਵੀ ਬਹੁਤ ਹਨਾ ਦੇਖੇ ਨੇਗੇ, ਸਾਰੇ ਰਿਸ਼ਤੇਦਾਰ ਵੀ ਸਾਡੇ ਦੇਖਦੇ ਨੇ ਹਨਾ। ਤੁਹਾਨੂੰ ਮਿਲਾਉਣੇ ਆਂਗੇ। ਆ ਹੈਗੇ ਨੇ ਮੇਰੇ ਦਿਓਰ ਦਰਾਣੀ,
ਸਤਿ ਸ਼੍ਰੀ ਅਕਾਲ ਜੀ।
ਤੇ ਇਹਨਾਂ ਦੇ ਰਿਸ਼ਤੇਦਾਰ ਵੀ ਬਹੁਤ ਸਾਰੇ ਦੇਖਦੇ ਨੇ, ਭੈਣ ਦੇ ਜਾਣੀ ਕਿ ਭੂਆ ਜੀ ਦੇ, ਭੂਆ ਜੀ ਦੀਆਂ ਕੁੜੀਆਂ, ਮਾਮੇ ਦੀਆਂ ਕੁੜੀਆਂ, ਜੋ ਵੀ ਹਨਾ ਪਿੰਡ ਦੇ ਹਨਾ। ਅਹ ਸੇਰੋਂ ਦੇ ਵਿਊਵਰ ਚ ਸਾਡੇ ਬਹੁਤ ਜ਼ਿਆਦੇ ਨੇ। ਇਹ ਮੇਰੀ ਦਰਾਣੀ ਸੇਰੋਂ ਦੀ ਹੈਗੀ ਤੇ ਉਹ ਮੇਰਾ ਭਾਈ ਦਿਓਰ ਹੈਗਾ।
ਤੇ ਸਾਡਾ ਬਸ ਪਿਆਰ ਐਵੇਂ ਬਣਿਆ ਰਹੇ। ਤੇ ਅੱਜ ਪਲਾਈਏ ਚਾਹ ਦੁਬਾਰਾ ਮਾਸੀ ਵਿਚੋਲਣਾ, ਹੁਣ ਵਿਚੋਲਿਆਂ ਨੇ ਜਾਣਗੇ, ਹੁਣ ਵਿਚੋਲਿਆਂ ਨੇ ਜਾਣਗੇ। ਇਹਨਾਂ ਦੀ ਚਾਹ ਵੀ ਲੇਟ ਹੋ ਗਈ ਕਿਉਂਕਿ ਟਾਈਮ ਸਾਰਿਆਂ ਨੂੰ ਪ੍ਰੋਗਰਾਮ ਅੱਜ ਸਾਡੇ ਹੁਣ ਬਸ ਪਿਛਲਾ ਵਿਆਹ ਪਰਸੋਂ ਹੀ ਹੋ ਕੇ ਹਟਿਆ, ਤੁਸੀਂ ਵੀਡੀਓ ਦੇਖੀ ਸੀ। ਤੇ ਮਾਸੀ ਹੁਣ ਉਧਰ ਜਾਂਦੀ ਹੈਗੀ, ਫੋਨ ਆ ਗਿਆ। ਤੇ ਦੋਨਾਂ ਘਰਾਂ ਨੇ ਅੱਜ ਟਾਈਮ ਲੱਗਿਆ ਸਾਨੂੰ ਚਾਹ ਪਿਲਾਉਣ ਦਾ। ਤੇ ਕੱਲ ਅਸੀਂ ਪਹਿਲਾਂ ਕੱਲ ਸੋਚਦੇ ਸੀਗੇ ਤੇ ਇਹਨਾਂ ਦੇ ਰਿਸ਼ਤੇਦਾਰ ਆ ਗਏ ਸੀ, ਫਿਰ ਅੱਜ ਸਾਨੂੰ ਟਾਈਮ ਮਿਲਿਆ।
ਹਾਂ।
ਆ ਹਾਂ ਹਾਂ ਆ ਜਾਂਗੇ। ਤੇ ਲੋ ਜੀ, ਮਿਲਾ ਤਾ ਸੋਨੂੰ ਪਰਿਵਾਰ ਸਾਡਾ। ਲੋ ਜੀ, ਜਿਹੜੇ ਆਪਣੇ ਆਏ ਸੀ ਚਾਹ ਪਿਆ ਦਿੱਤੀ ਹੈ, ਉਹ ਬਾਗੇ ਨੇ। ਅੱਜ ਮਾਸੀ ਨੇ ਚਾਹ ਪਿਆਈ ਹੈ, ਨੇ ਆਪਾਂ ਨੇ ਪਿਆ ਚਾਹ ਪਿਆਈ ਹੈਗੀ, ਕਿਉਂਕਿ ਸਾਨੂੰ ਟਾਈਮ ਹੀ ਨਹੀਂ ਸੀ, ਉਹਨਾਂ ਨੂੰ ਵੀ ਟਾਈਮ ਹੈਗਾ ਸੀਗਾ ਚਾਹ ਪੀਣ ਦਾ, ਕਿਉਂਕਿ ਅ, ਪ੍ਰੋਗਰਾਮ ਹੀ ਇੰਨੇ ਸੀਗੇ ਹਨਾ। ਚਾਹ ਲੇਟ ਹੋ ਗਈ, ਨਾ ਹੀ ਸਾਨੂੰ ਟਾਈਮ ਤੇ ਨਾ ਹੀ ਉਹਨਾਂ ਨੂੰ ਪੀਣ ਦਾ ਟਾਈਮ ਸੀਗਾ। ਤੇ ਚਲ ਅੱਜ ਦੋਨਾਂ ਘਰਾਂ ਨੇ ਚਾਹ ਪਿਆ ਦਿੱਤੀ ਹੈ। ਤੇ ਉਹ ਹੁਣ ਗਏ ਨੇ ਚਾਰ ਵਜੇ, ਬਾਰਾਂ ਵਜੇ ਆ ਗਏ ਸੀ, ਚਾਰ ਵਜੇ ਗਏ ਨੇ। ਦੋ ਦੋ ਘੰਟੇ ਦੋਨਾਂ ਘਰਾਂ ਦੇ ਲੱਗ ਗਏ, ਵਧੀਆ ਗੱਲਾਂ ਬਾਤਾਂ ਕੀਤੀਆਂ। ਜਦੋਂ ਹਨਾ ਐ ਗੱਲਾਂ ਬਾਤਾਂ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਚੱਲਦਾ ਹਨਾ। ਤੇ ਬਹੁਤ ਵਧੀਆ ਦਿਨ ਲੰਘਦਾ ਜਦੋਂ ਭੈਣ ਭਾਈ ਆਉਂਦਾ ਗਾ। ਤੇ ਟਾਈਮ ਆ ਚਾਰ ਵੱਜ ਗਏ, ਬੀਬੀ ਲਾਉਂਦੀ ਆ ਪੀੜ੍ਹੀ ਤੇ ਕੱਪੜਾ ਤੇ ਗੁਰਮਨ ਮਾਰਦੀ ਆ ਕੱਪੜਿਆਂ ਦੀ ਤੈਅ। ਤੇ ਸਰਦਾਰ ਜੀ ਕੱਖ ਪਾ ਕੇ ਚਲੇ ਗਏ। ਇਹ ਅਸੀਂ ਦਰਾਣੀ ਜਠਾਣੀ ਗੱਲਾਂ ਕਰੀ ਗਈਆਂ, ਇਹ ਭਾਈ ਭਾਈ ਗੱਲਾਂ ਕਰੀ ਗਏ ਨੇ ਹਨਾ। ਪਹਿਲਾਂ ਸਰਦਾਰ ਜੀ ਖੇਤ ਗਏ ਤੇ ਬਾਅਦ ਚ ਆ ਗਏ ਸੀਗੇ। ਤੇ ਹੁਣ ਸਰਦਾਰ ਜੀ ਕੱਖ ਪਾ ਕੇ ਚਲੇ ਗਏ ਆਪਦੀ ਗੇਮ ਖੇਡਣ, ਤੇ ਮੈਂ ਇੱਧਰ ਆ ਗਈ ਆਪਦੀ ਡਿਊਟੀ ਤੇ। ਸਬਜ਼ੀ ਆਪਣੇ ਪਈ ਹੈਗੀ, ਸਵੇਰੇ ਬਣਾ ਲਾਂਗੇ ਹਨਾ, ਹੁਣ ਜੋਗਰੀ ਪਈ ਹੈਗੀ। ਸਾਰਾ ਦਿਨ ਬਸ ਭੈਣਾਂ ਦਾ ਤਾਂ ਸਬਜ਼ੀ ਬਣਾ ਲਾ, ਭਾਂਡੇ ਮਾਂਜ ਲਾ, ਮੱਝਾਂ ਸਾਂਭ ਲਾ, ਇਹੀ ਨੀ ਕੰਮ ਠੀਕ ਆਉਂਦੇ ਹੈਗੇ ਹਨਾ। ਤੇ ਸ- ਸਰਦਾਰ ਜੀ ਸਾਡੇ ਆਉਂਦਿਆਂ ਨੂੰ ਹੈ ਨਹੀਂ ਸੀ ਘਰੇ, ਉਹਦੀ ਗਏ ਹੋਣਗੇ। ਪਹਿਲਾਂ ਤਾਂ ਪੰਜ ਕੁ ਮਿੰਟ ਪਹਿਲਾਂ, ਉਦੋਂ ਪਹਿਲਾਂ ਸੁਖਮਨ ਗੇੜਾ ਲਾ ਕੇ ਗਈ ਸੀਗੀ ਗੁਰਮਨ, ਉਹ ਤਾਂ ਕਹਿੰਦੇ ਡੈਡੀ ਜੀ ਪਏ ਨੇ ਘਰੇ, ਫਿਰ ਵਗ ਗਈ। ਹੁਣੀ ਗਏ ਹੋਣਗੇ। ਹੁਣ ਬਸ ਉਹਨਾਂ ਨੂੰ ਬਿਠਾ ਕੇ ਗੱਡੀ 'ਚ ਆਇਆਂਗੇ। ਤੇ ਨਾਲ ਗੁੜੀਆ ਸੀਗੀ, ਸਾਡੇ ਚਾਚਾ ਜੀ ਦੀ ਬੇਟੀ, ਤੇ ਦਿਓਰ ਦਰਾਣੀ। ਚੱਲ ਆ ਗਏ ਬਹਾਨੇ ਨਾਲ ਹਨਾ। ਤੇ ਕੇਰਾਂ ਚਲੋ ਫਿਰ ਆਪੇ ਆ ਜਾ ਕਰਨਗੇ, ਰੋਜ਼ ਤਾਂ ਕਿੱਥੇ ਆਇਆ ਜਾਂਦਾ ਹਨਾ, ਕੋਈ ਕੰਮ ਮਤਲਬ ਲੰਘਦੇ ਟੱਪਦੇ ਹਨਾ, ਘਰਾਂ 'ਚ ਕੰਮਾਂ 'ਚ ਰੋਜ਼ ਨਿਕਲਿਆ ਨਹੀਂ ਜਾਂਦਾ। ਹਾਲ ਸਾਰੇ ਕੰਮ ਧੰਦੇ ਵਾਲੇ ਆਪੋ ਆਪਦਾ ਕੰਮ ਕਰ ਦਿਆਂਗੇ।
ਬਹਾਨੇ ਨਾਲ ਹੀ ਆਇਆ ਜਾਂਦਾ ਹਨਾ ਕਿਸੇ ਕੰਮ ਧੰਦੇ। ਚਲੋ ਜੀ, ਆਪਾਂ ਕਰਦੇ ਹਾਂ ਆਪਣਾ ਕੰਮ ਤੇ ਨਹੀਂ ਤਾਂ ਪਾਣੀ ਪਿਲਾਉਣੇ ਆ ਮੱਝਾਂ ਨੂੰ। ਨਿਆ ਸਵੇਰ ਵਾਲੀ ਉਹ ਪਈ ਆ ਲੱਸੀ ਪਿਆਉਣ ਵਾਲੀ ਮੱਝਾਂ ਦੀ, ਪਤੀਲਾ ਲੱਸੀ ਦਾ ਪਿਆ ਗਾ। ਪਹਿਲਾਂ ਤਾਂ ਮੈਂ ਬਾਲਟੀ ਲਿਆ ਕੇ ਕੱਢਦੀ ਆਂਗੀ। ਸਵੇਰੇ ਪਾਣੀ ਪੀ ਲਿਆ ਮੱਝਾਂ ਨੇ, ਪਹਿਲਾਂ ਮੇਰੇ ਯਾਦ ਨਹੀਂ ਆਈ, ਫਿਰ ਪਾਣੀ ਨਾਲ ਰੱਜ ਲੀਆਂ। ਤੇ ਲੱਸੀ ਨਾ ਤਿਹਾਈਆਂ ਹੀ ਪੀਂਦੀਆਂ ਨੇਗੀਆਂ, ਰੱਜੀਆਂ ਤੇ ਇਹ ਲੱਸੀ ਪੀਂਦੀਆਂ ਨਹੀਂ ਹੈਗੀਆਂ ਪਾਣੀ ਦੀਆਂ। ਆਹ ਦੇਖੋ ਸਰੋਂ ਦੇ ਫੁੱਲ, ਤੇ ਉਹਨੇ ਵੀ ਫੁੱਲ ਕੱਢ ਲਏ ਹਾਲੋਂ ਨੇ। ਤੇ ਜੇ ਨਾ ਦਸ ਦਿਨ ਇੱਥੇ ਸਬਜ਼ੀ ਲੱਗੀ, ਲਾ ਦੇਣ ਚਾਰ ਦਿਨਾਂ ਨੂੰ ਲਾ ਦੇਣ, ਲਾ ਦੇਣ ਦਸ ਦਿਨ ਤੇ ਲਾ ਦੇਣ, ਬਾ ਗੱਲ ਮੋੜ ਦੀ ਬਣੀ ਦੀ ਹੁੰਦੀ ਆ ਹਨਾ। ਫਿਰ ਆਪਣਾ ਬੀ ਵੀ ਹੋ ਜਾਊਗਾ ਹਾਲੋਂ ਦਾ। ਤਾਂ ਫੁੱਲਾਂ ਤੇ ਆਈ ਖੜੀ ਆ, ਜਦੋਂ ਫੁੱਲਾਂ ਤੇ ਆ ਜੇ ਫਿਰ ਤਾਂ ਜਰਕ ਜਰਕ ਫਲੀਆਂ ਜਿਹੀਆਂ ਪੱਕ ਜਾਂਦੀਆਂ ਨੇ ਲੱਗ ਉਹਦੀ, ਜਿਵੇਂ ਸਰੋਂ ਦੀਆਂ ਪੱਕਦੀਆਂ ਨੇ ਛੇਤੀ ਫਿਰ ਇਹ ਪੱਕ ਜਾਂਦੀਆਂ ਨੇ। ਸਰਦਾਰ ਜੀ ਆਥਣ ਦਾ ਉਹਦਾ ਅਚਾਰ ਵੀ ਪੱਟ ਕੇ ਧਰ ਗਏ। ਹਵਾ ਅੱਜ ਬਹੁਤ ਜ਼ਿਆਦਾ ਚੱਲਦੀ, ਠੰਡ ਹੈ ਅੱਜ। ਮੈਂ ਤਾਂ ਸਵੇਰ ਦੀ ਸਾਰਾ ਦਿਨ ਕੋਟੀ ਨਹੀਂ ਲਾਹੀ ਹੈਗੀ, ਕਿਉਂਕਿ ਪਤਾ ਨਹੀਂ ਉਹਨਾਂ ਕੋਲ ਅੰਦਰ ਬੈਠੇ ਰਹਿਆਂਗੇ ਹਨਾ, ਤਾਂ ਠੰਡ ਲੱਗਦੀ ਸੀ। ਹੁਣ ਵੀ ਮੈਨੂੰ ਠੰਡ ਲੱਗਦੀ ਆ। ਹਨੇਰੀ ਚੱਲਦੀ ਆ ਸਵੇਰ ਦੀ, ਜਦੋਂ ਉੱਠਿਆ ਉਦੋਂ ਦੀ ਵੀ ਹਨੇਰੀ ਚੱਲਦੀ ਹੈਗੀ। ਪੱਤਿਆਂ ਦੀ ਖੜ ਖੜ ਸੁਣ ਸੁਣਦੀ ਹੋਊਗੀ ਕੈਮਰੇ 'ਚ। ਚਲੋ ਜੀ, ਆਪਾਂ ਕਰ ਦਿਆਂਗੇ ਆਪਣੇ ਕੰਮ ਤੇ ਆਉਣੇ ਆ ਪਾਣੀ ਧਾਣੀ ਮੱਝਾਂ ਨੂੰ। ਜਿਵੇਂ ਰੂਟੀਨ 'ਚ ਕੰਮ ਕਰਦੇ ਆ ਆਪਾਂ ਉਵੇਂ ਹੀ ਕਰਦੇ ਆ ਹੁਣ। ਹਾਏ, ਆ ਹੁਣ ਤੱਤਾ ਪਾਣੀ ਕਰਕੇ ਮਾਂਜਣਾ ਪਊ ਠੰਡਿਆਈ ਵਾਲਾ ਪਤੀਲਾ। ਪੀਓਗੇ ਲੱਸੀ ਤੂੰ? ਫਿਰ ਮਾਵਾਂ ਨੂੰ ਧਰਾਂ ਕੀ ਲੈ ਕਿੱਥੇ ਤਾਂ ਠੰਡ ਠੰਡ ਲੱਗੀ ਜਾਂਦੀ ਹੈ ਮੈਨੂੰ ਤਾਂ ਸੁਖਮਨ ਅੱਜ ਹਵਾ ਨਾਲ ਠੰਡ ਆ ਹਨਾ। ਤੈਨੂੰ ਤੇਰੇ ਵੀ ਕੋਟ ਪਾਇਆ ਹੋਇਆ, ਤੈਨੂੰ ਤਾਂ ਨੀ ਠੰਡ ਲੱਗਦੀ।
ਕੋਟ ਥੋੜੀ ਨਾ ਪਾਇਆ ਮੈਂ,
ਹੋਰ ਕੀ ਹੈ?
ਸਵੈਟ ਸ਼ਰਟ ਪਾਈ ਆ।
ਹਮ। ਹਾਏ, ਚੱਲ ਬਈ, ਪੀ ਲਾ ਪਾਣੀ। ਪਾਣੀ ਤਾਂ ਨਹੀਂ ਪੀਓ ਭਾਈ, ਪੀਣਾ ਨਹੀਂ ਤੈਂ ਲੱਸੀ? ਹੋਰ ਮੂਹਰੇ ਧਰ ਕੇ ਆਵਾਂ ਤੁਹਾਡੀ ਨਾਨੀ ਨੂੰ। ਸੋ ਮੈਂ ਕਿਹਾ ਗੋਲੀ ਲਵਾਂਗੀ, ਸਿਰ ਦੁਖੀ ਜਾਂਦਾ। ਅੱਜ ਅਸੀਂ ਖਾ ਵੱਧ ਕੁਛ ਲਿਆ, ਦੋ ਘਰਾਂ ਦਾ ਸਮਾਨ ਖਾ ਲਿਆ। ਉਹ ਕਹਿੰਦਾ ਮੈਨੂੰ ਵੀ ਭੁੱਖ, ਉਹ ਕਹਿੰਦਾ ਮੈਨੂੰ ਵੀ ਭੁੱਖ। ਆਥਣ ਐ ਤਾਂ ਆਥਣ ਤਿੰਨ ਤਿੰਨ ਘੰਟੇ ਰੋਟੀ ਬਣੂ ਤੇ ਲੱਗੀ ਆਊ ਹੈ। ਆਏ ਹਾਏ, ਡੋਲੀ ਨਾ ਪੜ, ਪੀ ਲੈ, ਪੀ ਲੈ, ਫੜ।
ਪੀ ਮੈਂ ਤੇ ਡੋਲੂ। ਆਹ ਤਾਂ ਲੱਸੀ ਪੀਂਦੀ ਨੀ, ਲੱਸੀ ਤਾਂ ਬੰਦਿਆਂ ਨੂੰ ਨੀ ਮਿਲਦੀ, ਤੁਸੀਂ ਲੱਸੀ ਨੱਕ ਮਾਰ ਦਿੰਦੇ ਲੱਸੀ ਨੂੰ। ਕਿੰਨਾ ਗਾਹ ਪਾਤਾ ਮੈਂ ਦਾ ਅੱਜ ਗੋਹਾ ਵੜ ਵੜ। ਤੇ ਡੈਡੀ ਨੇ ਲੇਟ ਬੰਨੀ ਹੋਣਗੀਆਂ ਮੈਂ ਤਾਂ ਗਾਹ ਗੋਹਾ ਵਾਲਾ ਵੱਢਿਆ ਪਿਆ ਸੀ ਅੱਜ। ਅੱਜ ਇਹ ਕਿਵੇਂ ਮੂੰਹ ਕੱਢੀ ਖੜੀ ਹੈ ਖੇਲ ਚ, ਭੱਜੀ ਨੀ। ਨਹੀਂ ਤਾਂ ਇਹਨੇ ਦੋ ਗੇੜੇ ਉਧਰ ਭੱਜਣੇ ਸੀ ਮੱਝ ਨੂੰ। ਪੀ ਲੈ ਲੈ, ਚੱਲ ਜੇ ਤੂੰ ਹੁਣ ਤਾਂ ਪੀ ਲੈ। ਫੜ। ਅੱਜ ਮੈਂ ਬੂਟ ਵੀ ਪਾ ਕੇ ਭੁੱਲ ਆਈ, ਮੱਝਾਂ ਵਾਲੇ ਬੂਟ, ਤੇ ਪੈਰ ਵੀ ਮੈਂ ਵੱਢਦਾ। ਮੈਂ ਤਾਂ ਬੂਟ ਪਾ ਕੇ ਆਉਂਦੀ ਹਾਂ ਮੱਝਾਂ ਤੇ ਪਾ ਕੇ ਆਇਆ। ਨੀਵਾਂ ਕਰ ਲੈ ਮੂੰਹ। ਉੱਤੋਂ ਉਹਨੇ ਪੋਸ ਪੈਰਾਂ 'ਚ ਕਰਤਾ ਤੇਰੇ। ਨੀਵਾਂ ਕਰ, ਨੀਵਾਂ ਕਰ ਲੈ ਮੂੰਹ। ਚਲੋ ਜੀ, ਆਪਣੇ ਕੰਮ ਧੰਦੇ ਚੱਲਦੇ ਰਹਿਣਗੇ। ਓਏ। ਚਲੋ ਜੀ, ਆਪਣੇ ਕੰਮ ਧੰਦੇ ਚੱਲਦੇ ਰਹਿਣਗੇ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸਿੱਧੇ ਸਾਦੇ ਨਹੀਂ ਭੋਲੇ ਭਾਲਿਆਂ ਦੇ ਬਲੌਗ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ ਸੋਹਣਾ ਜਾਂ ਕਮੈਂਟ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।